ਦੁੱਧ ਦੀ ਵਰਤੋਂ ਕਰਨ ਨਾਲ ਇਹਦਾ ਬਣਾਉਣ ਦਾ ਤਰੀਕਾ, ਇਹਦੇ ਹੇਠਾਂ ਅੱਗ ਕਿੰਨੀ ਬਾਲਣੀ ਆ, ਕਿੰਨੀ ਨਹੀਂ ਬਾਲਣੀ, ਬਾਰ-ਬਾਰ ਅੱਗ ਨੂੰ ਕਿੱਥੇ ਕਿੱਥੇ ਘਟਾਉਣਾ ਵਧਾਉਣਾ। ਖਿਲਿਆ ਖਿਲਿਆ ਨਹੀਂ ਰਹਿੰਦਾ, ਜਿਵੇਂ ਆਪਾਂ ਸਿੱਧੀ ਸੂਜੀ ਨੂੰ ਭੁੰਨ ਲੈਂਦੇ ਆ ਨਾ ਪਹਿਲਾਂ, ਮਤਲਬ ਘਿਓ ਵਿੱਚ। ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। Cook with Jasvir ਚੈਨਲ ਤੇ ਹਾਜ਼ਰ ਹੋ ਗਏ ਹਾਂ ਜੀ ਅੱਜ ਦੀ ਕੁਕਿੰਗ ਵੀਡੀਓ ਲੈ ਕੇ। ਮੈਂ ਇੱਕ ਛੋਟਾ ਜਿਹਾ ਪੈਨ ਲਿਆ, ਮੈਂ ਉਹਦੇ ਵਿੱਚ ਬਣਾਉਣ ਜਾ ਰਹੀ ਹਾਂ ਮਿੱਠੀ ਚੀਜ਼। ਕਿਹੜੀ ਬਣਾਉਣ ਜਾ ਰਹੀ ਹਾਂ ਔਰ ਤੁਸੀਂ ਦੇਖਿਓ ਵੀ ਤੁਸੀਂ ਵੀ ਮੇਰੀ ਤਰ੍ਹਾਂ ਹੀ ਬਣਾਉਂਦੇ ਹੋ। ਚਲੋ ਮੈਂ ਬਣਾਉਣੀ ਸ਼ੁਰੂ ਕਰਦੀ ਹਾਂ, ਤੁਸੀਂ ਜ਼ਰਾ ਵੀਡੀਓ ਦੇਖਿਓ ਵੀ ਮੈਂ ਕੀ ਬਣਾਉਣ ਜਾ ਰਹੀ ਹਾਂ। ਆਹ ਲੈ ਲਿਆ ਨਾਰੀਅਲ, ਜਿਵੇਂ ਸੌਖਾ ਲੱਗਦਾ ਉਵੇਂ ਕੱਟ ਲਓ। ਅੱਧੀ ਕੌਲੀ ਸੂਜੀ ਤੇ ਅੱਧੀ ਕੌਲੀ ਚੀਨੀ, ਅੱਧੀ ਕੌਲੀ ਦੇ ਕਰੀਬ ਪਾ ਲਿਆ ਠੰਡਾ ਦੁੱਧ। ਮਿਕਸ ਕਰ ਲੈਣਾ ਚੰਗੀ ਤਰ੍ਹਾਂ। ਇਹਦਾ ਬਣਾਉਣ ਦਾ ਜਿਹੜਾ ਢੰਗ ਆ ਨਾ, ਇਹ ਦੂਜੇ ਕੜਾਹ ਤੋਂ ਬਿਲਕੁਲ ਅਲੱਗ ਆ, ਕਿਉਂਕਿ ਆਪਾਂ ਨੇ ਇਹਦੇ ਵਿੱਚ ਦੁੱਧ ਦੀ ਵਰਤੋਂ ਕਰੀ ਆ। ਦੁੱਧ ਦੀ ਵਰਤੋਂ ਕਰਨ ਨਾਲ ਇਹਦਾ ਬਣਾਉਣ ਦਾ ਤਰੀਕਾ, ਇਹਦੇ ਹੇਠਾਂ ਅੱਗ ਕਿੰਨੀ ਬਾਲਣੀ ਆ, ਕਿੰਨੀ ਨਹੀਂ ਬਾਲਣੀ, ਬਾਰ-ਬਾਰ ਅੱਗ ਨੂੰ ਕਿੱਥੇ ਕਿੱਥੇ ਘਟਾਉਣਾ ਵਧਾਉਣਾ, ਇਹ ਵੀਡੀਓ 'ਚ ਤੁਹਾਨੂੰ ਦੇਖਣਾ ਪਊਗਾ, ਤਾਂ ਕੜਾਹ ਜਿਹੜਾ ਸਹੀ ਬਣੂਗਾ। ਜਿਵੇਂ ਜਿਵੇਂ ਗਾੜ੍ਹਾ ਹੋਣਾ, ਆਪਾਂ ਨੇ ਅੱਗ ਘਟਾਉਣੀ ਆ। ਫਿਰ ਅੱਗ ਘਟਾਉਣੀ ਜ਼ਰੂਰੀ ਆ। ਆਹ ਦੇਖੋ, ਨਹੀਂ ਨੀਚੇ ਲੱਗਣਾ ਸ਼ੁਰੂ ਹੋ ਜਾਣਾ ਇਹਨੇ। ਅੱਗ ਆਪਾਂ ਨੇ ਬਿਲਕੁਲ ਘੱਟ ਕਰ ਲਈ ਏਦਾਂ। ਜਿਵੇਂ ਹੁਣ ਬਿਲਕੁਲ ਗਾੜ੍ਹਾ ਹੋ ਗਿਆ, ਨੀਚੇ ਲੱਗਣਾ ਸ਼ੁਰੂ ਹੋ ਗਿਆ, ਹੁਣ ਆਪਾਂ ਨੇ ਇਹਦੇ ਵਿੱਚ ਜਿੰਨਾ ਆਪਾਂ ਨੇ ਸੂਜੀ ਲਈ ਆ, ਉਨਾ ਹੀ ਆਪਾਂ ਨੇ ਅੱਧੀ ਕੌਲੀ ਆ ਜਿਹੜੀ ਦੇਸੀ ਘਿਓ ਦੀ ਲੈ ਲੈਣੀ। ਕੱਚੀ ਨਹੀਂ ਰਹਿਣੀ ਚਾਹੀਦੀ ਸੂਜੀ ਬਿਲਕੁਲ ਵੀ। ਬੜੇ ਆਰਾਮ ਨਾਲ, ਥੋੜ੍ਹਾ ਸ਼ਾਂਤੀ ਨਾਲ ਇਹਨੂੰ ਬਿਲਕੁਲ ਇਹ ਘੱਟ ਅੱਗ ਤੇ ਆਪਾਂ ਨੇ ਇਹਨੂੰ ਚੰਗੀ ਤਰ੍ਹਾਂ ਇਹਦੀ ਭੁਨਾਈ ਕਰਨੀ ਆ ਸੂਜੀ ਦੀ। ਇਹਦੇ ਵਿੱਚ ਹਲਕਾ ਹਲਕਾ ਖੋਏ ਦਾ ਸਵਾਦ ਆਉਂਦਾ, ਕਿਉਂਕਿ ਆਪਾਂ ਨੇ ਦੁੱਧ ਪਾਇਆ ਇਹਦੇ ਵਿੱਚ। ਬਹੁਤ ਹੀ ਜ਼ਿਆਦਾ ਟੇਸਟੀ ਬਣਦਾ। ਇੱਕ ਵਾਰੀ ਬਣਾ ਕੇ ਜ਼ਰੂਰ ਦੇਖਿਓ ਤੇ ਕਮੈਂਟਸ ਵਿੱਚ ਦੱਸਿਓ ਤੁਹਾਡੇ ਕੋਲੋਂ ਕਿੱਦਾਂ ਬਣਿਆ। ਮਸਲ ਮਸਲ ਕੇ ਨਾ ਆਪਾਂ ਨੇ ਇਹਨੂੰ ਚੰਗੀ ਤਰ੍ਹਾਂ ਭੁੰਨ ਲੈਣਾ। ਇਹ ਦੇਖੋ, ਹਲਕਾ ਗੁਲਾਬੀ ਰੰਗ ਹੋ ਗਿਆ ਇਹਦਾ, ਵਾਈਟ ਨਹੀਂ ਰਿਹਾ ਹੁਣ ਇਹਦਾ ਰੰਗ। ਇਹ 'ਚ ਨਾਰੀਅਲ ਪਾ ਦੇਣਾ ਆਪਾਂ ਨੇ, ਕਿਸ਼ਮਿਸ਼ ਪਾ ਦੇਣੀ, ਦਾਖਾਂ, ਜਿੰਨੀ ਆਪਣੀ ਸੂਜੀ ਓਨੀ ਓ ਚੀਨੀ। ਤੇ ਇੱਧਰ ਉਬਾਲੇ ਖਾਂਦਾ ਪਾਣੀ ਨਾ, ਜਿੰਨੀ ਸੂਜੀ ਲਈ ਆ ਓਨੀ ਓ ਤਿੰਨ ਗੁਣਾ ਪਾਣੀ ਲੈ ਲੈਣਾ, ਤਿੰਨ ਹਿੱਸੇ ਪਾਣੀ। ਤਿੰਨ ਵਾਰੀ ਆਪਾਂ ਨੇ ਉਵੇਂ ਹੀ ਅੱਧੀ ਅੱਧੀ ਕਰਕੇ ਪਾ ਲੈਣੀ ਕੌਲੀ।
ਆਲੇ ਦੁਆਲੇ ਛਿੱਟੇ ਪੈ ਜਾਣੇ ਆ, ਇਸ ਕਰਕੇ ਨਾ ਮੈਂ ਅੱਗ ਪਹਿਲਾਂ ਘੱਟੇ ਰੱਖੀ ਸੀ। ਆਪਾਂ ਨੇ ਇੱਦਾਂ ਹਿਲਾਈ ਜਾਣਾ, ਇਹਨਾਂ ਨੇ ਗੱਠਾਂ ਨੇ ਬਿਲਕੁਲ ਘੁਲ ਜਾਣਾ ਇਹਦੇ ਵਿੱਚ। ਹੱਥ ਨਹੀਂ ਖੜਨਾ ਚਾਹੀਦਾ ਬਸ ਆਪਣਾ। ਜੀ ਅੱਗ ਆਪਾਂ ਨੇ ਘੱਟ ਕਰ ਦੇਣੀ ਹੁਣ। ਜਿਵੇਂ ਜਿਵੇਂ ਗਾੜ੍ਹਾ ਹੁੰਦਾ ਫਿਰ ਆਪਾਂ ਨੇ ਅੱਗ ਘੱਟ ਕਰਨੀ ਆ, ਨਹੀਂ ਫਿਰ ਇਹ ਨੀਚੇ ਲੱਗ ਜੂ। ਬਣਨ ਤੱਕ ਗੱਠਾਂ ਜਿਹੜੀਆਂ ਬਿਲਕੁਲ ਖਤਮ ਹੋ ਜਾਣਗੀਆਂ, ਘਬਰਾਉਣ ਦੀ ਲੋੜ ਨਹੀਂ। ਦੁੱਧ ਵਾਲਾ ਹੋਣ ਕਰਕੇ ਇਹਦਾ ਦੁੱਧ ਵਾਲਾ ਮਿਕਸਚਰ ਆ ਨਾ ਜਿਹੜਾ, ਥੋੜ੍ਹਾ ਇਹ ਥਿੱਕ ਹੋ ਜਾਂਦਾ ਹੈ, ਮਤਲਬ ਖਿਲਿਆ ਖਿਲਿਆ ਨਹੀਂ ਰਹਿੰਦਾ। ਜਿਵੇਂ ਆਪਾਂ ਸਿੱਧੀ ਸੂਜੀ ਨੂੰ ਭੁੰਨ ਲੈਂਦੇ ਆ ਨਾ ਪਹਿਲਾਂ, ਮਤਲਬ ਘਿਓ ਵਿੱਚ, ਇਹੀ ਫਰਕ ਆ। ਇਹ ਕੜਾਹੀ ਛੱਡਣੀ ਹੈ ਜਿਹੜੀ ਸ਼ੁਰੂ ਕਰਤੀ, ਘਿਓ ਪਾ ਦੇਣਾ ਅੱਧਾ ਚਮਚ। ਇੱਦਾਂ ਕੜਾਹੀ ਤੋਂ ਅਲੱਗ ਹੋਣਾ ਚਾਹੀਦਾ। ਉਹੀ ਕੜਾਹ ਪਰਫੈਕਟ ਹੁੰਦਾ ਜਿਹੜਾ ਬਿਲਕੁਲ ਇਹ ਇੱਦਾਂ ਕੜਾਹੀ ਤੋਂ ਅਲੱਗ ਘੁੰਮਦਾ। ਆਪਣਾ ਕੜਾਹ ਹੈ ਜਿਹੜਾ ਬਹੁਤ ਵਧੀਆ ਬਣਿਆ। ਹੁਣ ਆਪਾਂ ਨੇ ਇਹਨੂੰ ਪਰੋਸ ਦੇਣਾ। ਵੀਡੀਓ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰ ਦਿਓ। ਆਪਾਂ ਕਿਸੇ ਹੋਰ ਵੀਡੀਓ 'ਚ ਮਿਲਦੇ ਹਾਂ। ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। Bye bye.